ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਇਹ ਆਪਾਂ ਟੋਹਾਣਾ ਦੇ ਵਿੱਚ ਨਵਾਂ ਪਲਾਂਟ ਫਿੱਟ ਕੀਤਾ। ਇਹ ਦੇਖੋ ਐਲੀਵੇਟਰ, ਐਲੀਵੇਟਰ ਦੇ ਨਾਲ ਝਾਰਨਾ ਤੇ ਰੂਲਾ ਲੱਗਿਆ ਹੋਇਆ। ਇਹ ਵੱਡਾ ਐਲੀਵੇਟਰ ਉੱਪਰ ਟੈਂਕ ਦੇ ਵਿੱਚ ਕਣਕ ਜਮ੍ਹਾਂ ਕਰਨ ਦੇ ਲਈ। ਇਹ 20 ਕੁਆਂਟਲ ਦਾ ਟੈਂਕ ਲੱਗਿਆ ਹੋਇਆ ਹੈਗਾ ਤੇ ਥੱਲੇ ਆਪਾਂ ਚੱਕੀ ਲਗਾਈ ਹੈ, ਚੱਕੀ ਦੇ ਨਾਲ ਹੀ ਰੀਲ ਵਾਲਾ ਝਾਰਨਾ। ਇਹ ਨਾਲ ਛੋਟੀ ਚੱਕੀ ਵੇਸਣ ਵਾਸਤੇ ਲਗਾਈ ਹੈਗੀ, ਉਹਦੇ ਨਾਲ ਵੀ ਝਾਰਨਾ ਲੱਗਿਆ ਹੋਇਆ ਹੈਗਾ। ਤੇ ਪਰਾਂ ਦੂਜੀ ਚੱਕੀ ਹੈ ਜਿਹੜੀ, ਇਹਦੇ ਨਾਲ ਰੀਲ ਵਾਲਾ ਝਾਰਨਾ ਗਾ, ਉਹ ਛੋਟੀ ਚੱਕੀ ਦੇ ਨਾਲ ਠੋਕਰ ਵਾਲਾ ਝਾਰਨਾ ਗਾ। ਇਹ ਚੱਕੀ ਦੇ ਉੱਪਰ ਗ੍ਰਾਈਂਡਰ ਲੱਗਿਆ ਹੋਇਆ ਹੈਗਾ, ਇਹ ਲੇਟੀ ਬਣਾ ਕੇ ਚੱਕੀ ਦੇ ਵਿੱਚ ਸਿੱਟਦਾ ਗਾ। ਇਹ ਦੇਖੋ, ਇਹ ਰੀਲ ਵਾਲਾ ਝਾਰਨਾ। ਥੋੜ੍ਹੇ ਜਿਹੇ ਥਾਂ ਦੇ ਵਿੱਚ ਹੀ ਇਹ ਸਾਰਾ ਪਲਾਂਟ ਫਿੱਟ ਕੀਤਾ ਹੋਇਆ ਹੈਗਾ ਤੇ ਕੋਈ ਬਾਹਲੀ ਜਗ੍ਹਾ ਦੀ ਵੀ ਲੋੜ ਨਹੀਂ ਪੈਂਦੀ ਇਹਦੇ ਪਲਾਂਟ ਦੇ ਲਈ ਤੇ ਕੋਈ ਬਾਹਲਾ ਜ਼ਿਆਦਾ ਖਰਚੇ ਵਾਲਾ ਵੀ ਨਹੀਂ ਕੰਮ ਆ।